ਤਾਂ ਇਹ ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਖਨੌਰੀ ਤੇ ਸ਼ੰਭੂ ਬਾਰਡਰ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਇੱਕ ਵੱਡਾ ਐਕਸ਼ਨ ਲਿਆ ਗਿਆ। ਐਕਸ਼ਨ ਰਾਤ ਹੀ ਹੋ ਗਿਆ ਸੀ, ਤਾਂ ਹੁਣ ਜਿਹੜਾ ਦਿਨ ਦਾ ਵੇਲਾ ਹੈ, ਦਿਨ ਦੇ ਵੇਲੇ ਵੀ ਦੇਖ ਸਕਦੇ ਹੋ ਤੁਸੀਂ ਕਿਸ ਤਰੀਕੇ ਨਾਲ ਸਮਾਨ ਹੈ ਜਿਹੜਾ ਕਿਸਾਨਾਂ ਦਾ ਉਹ ਪੁਲਿਸ ਦੇ ਵੱਲੋਂ ਖਿੰਡਾ ਦਿੱਤਾ ਗਿਆ। ਬਾਰਡਰ ਦੇ ਜਿਹੜੇ ਰਸਤੇ ਨੇ ਉਹ ਖੋਲ੍ਹ ਦਿੱਤੇ ਗਏ ਨੇ। ਪੰਜਾਬ ਸਰਕਾਰ ਦੇ ਵੱਲੋਂ ਵੀ ਜਿਹੜੇ ਕੜੇ ਦਿਸ਼ਾ ਨਿਰਦੇਸ਼ ਦਿੱਤੇ ਗਏ ਨੇ ਕਿ ਬਾਰਡਰ ਹੈ ਜਿਹੜਾ ਤੁਰੰਤ ਖਾਲੀ ਕਰਾਇਆ ਜਾਵੇ, ਤਾਂ ਪੁਲਿਸ ਪਾਰਟੀ ਕੱਲ੍ਹ ਹੀ ਜਾ ਕੇ ਉੱਥੇ ਮੌਜੂਦ ਹੋ ਗਈ ਸੀ। ਜਦੋਂ ਕੱਲ੍ਹ ਸ਼ਾਮ ਦਾ ਵੇਲਾ ਸੀ, ਤਾਂ ਕੱਲ੍ਹ ਸ਼ਾਮ ਦੇ ਵੇਲੇ ਪੁਲਿਸ ਦੇ ਵੱਲੋਂ ਇੱਕ ਹਰਕਤ ਕੀਤੀ ਗਈ, ਤਾਂ ਕਿਸਾਨਾਂ ਨੂੰ ਇਹ ਸੀ ਕਿ ਕੋਈ ਨਾ ਕੋਈ ਮੈਸੇਜ ਦੇਵੇਗੀ ਪੁਲਿਸ, ਪਰ ਹੋਇਆ ਉਸਦੇ ਉਲਟ। ਕਿਸਾਨਾਂ ਦੇ ਉੱਪਰ ਪੁਲਿਸ ਨੇ ਜਿਹੜਾ ਆਪਣਾ ਸ਼ਿਕੰਜਾ ਕੱਸ ਲਿਆ ਗਿਆ। ਭਾਰੀ ਪੁਲਿਸ ਬਲ ਜਿਹੜਾ ਉੱਥੇ ਬੁਲਾ ਕੇ ਕਿਸਾਨਾਂ ਨੂੰ ਜਿਹੜਾ ਡਿਟੇਨ ਕਰ ਲਿਆ ਗਿਆ। ਬਹੁਤ ਸਾਰੇ ਕਿਸਾਨ ਲੀਡਰ ਨੇ ਜਿਨ੍ਹਾਂ ਨੂੰ ਡਿਟੇਨ ਕੀਤਾ ਗਿਆ, ਤਾਂ ਪੁਲਿਸ ਦੇ ਵੱਲੋਂ ਇੱਕ ਮੈਸੇਜ ਵੀ ਦਿੱਤਾ ਗਿਆ ਸੀ। ਤਾਂ ਆਈ ਜੀ ਮਨਦੀਪ ਮਨਦੀਪ ਸਿੰਘ ਸਿੱਧੂ ਉਹਨਾਂ ਦੇ ਵੱਲੋਂ ਵੀ ਜਿਹੜਾ ਇੱਕ ਮੈਸੇਜ ਦਿੱਤਾ ਗਿਆ ਸੀ, ਅਨਾਉਂਸਮੈਂਟ ਕੀਤੀ ਗਈ ਸੀ। ਤਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜਿਹੜੀ ਬਾਰਡਰਾਂ ਤੇ ਭਾਰੀ ਪੁਲਿਸ ਬਲ ਹੈ ਜਿਹੜਾ ਤਾਇਨਾਤ ਆ, ਉਸਦੇ ਚੱਲਦਿਆਂ ਹੀ ਬਹੁਤ ਲੰਬਾ ਜਿਹੜਾ ਟਾਈਮ ਹੋ ਗਿਆ ਸੀ ਬਾਰਡਰ ਤੇ ਸੰਘਰਸ਼ ਚੱਲਦੇ ਨੂੰ, ਪਰ ਹੁਣ ਕਿਸਾਨਾਂ ਦਾ ਜਿਹੜਾ ਇਹ ਧਰਨਾ ਪ੍ਰਦਰਸ਼ਨ ਆ ਪੁਲਿਸ ਦੇ ਵੱਲੋਂ ਚੁਕਵਾ ਦਿੱਤਾ ਗਿਆ। ਬਹੁਤ ਸਾਰੇ ਕਿਸਾਨਾਂ ਨੂੰ ਹਿਰਾਸਤ ਦੇ ਵਿੱਚ ਲਿਆ। ਤਾਂ ਤੁਸੀਂ ਦੇਖ ਸਕਦੇ ਹੋ ਡੱਲੇਵਾਲ, ਜਗਜੀਤ ਸਿੰਘ ਡੱਲੇਵਾਲ ਨੂੰ ਜਦੋਂ ਪੁਲਿਸ ਹਿਰਾਸਤ ਦੇ ਵਿੱਚ ਲੈ ਕੇ ਗਈ, ਪੁਲਿਸ ਦੇ ਜਿਹੜੇ ਨੌਜਵਾਨ ਨੇ ਗੱਡੀ ਆਪ ਡਰਾਈਵ ਕਰ ਰਹੇ ਸੀਗੇ, ਤਾਂ ਕਿਸਾਨ ਉੱਥੇ ਗੱਡੀ ਦੇ ਮਗਰ ਭੱਜਦੇ ਨਜ਼ਰ ਆ ਰਹੇ ਸੀ, ਤਾਂ ਪੁਲਿਸ ਨੇ ਗੱਡੀ ਉੱਥੋਂ ਭਜਾ ਕੇ ਜਿਹੜੀ ਹੈ ਕੱਢ ਲਈ। ਹੋਰ ਵੀ ਬਹੁਤ ਸਾਰੇ ਕਿਸਾਨ ਆਗੂ ਨੇ ਜਿਨ੍ਹਾਂ ਨੂੰ ਪੁਲਿਸ ਨੇ ਆਪਣੀ ਹਿਰਾਸਤ ਦੇ ਵਿੱਚ ਲੈ ਲਿਆ। ਤਾਂ ਦੂਜੇ ਪਾਸੇ ਜੇਕਰ ਹਰਿਆਣਾ ਬਾਰਡਰ ਦੀ ਗੱਲ ਕਰੀ ਜਾਵੇ, ਤਾਂ ਹਰਿਆਣਾ ਬਾਰਡਰ ਤੇ ਵੀ ਜਿਹੜੀ ਹਰਕਤ ਦੇਖਣ ਨੂੰ ਮਿਲਦੀ ਮਿਲ ਰਹੀ ਹੈ ਸਵੇਰ ਦੀ, ਹਰਿਆਣੇ ਪਾਸੇ ਤੋਂ, ਹਰਿਆਣੇ ਵਾਲੇ ਪਾਸੇ ਤੋਂ ਵੀ ਬਾਰਡਰ ਤੇ ਜਿਹੜੀਆਂ ਕੰਕਰੀਟ ਦੀਆਂ ਦੀਵਾਰਾਂ ਤੇ ਜਿਹੜੀ ਉੱਥੇ ਸਿਕਿਉਰਿਟੀ ਲਾਈ ਹੋਈ ਸੀ ਉਸ ਨੂੰ ਵੀ ਹਟਾ ਦਿੱਤਾ ਗਿਆ। ਜਿਹੜਾ ਸ਼ੰਭੂ ਬਾਰਡਰ ਹੈ ਪੰਜਾਬ ਤੇ ਹਰਿਆਣੇ ਨੂੰ ਜੋੜਦਾ ਆਪਸ ਦੇ ਵਿੱਚ, ਉਸ ਨੂੰ ਵੀ ਜਿਹੜਾ ਖਾਲੀ ਕਰਵਾਇਆ ਜਾ ਰਿਹਾ। ਉੱਥੇ ਜਿਹੜੀਆਂ ਕੰਕਰੀਟ ਦੀਆਂ ਦੀਵਾਰਾਂ ਸੀ ਉਹਨਾਂ ਦੀ ਭੰਨ ਤੋੜ ਹੈ ਜਿਹੜੀ ਕੀਤੀ ਜਾ ਰਹੀ ਹੈ, ਤਾਂ ਜੋ ਬਾਰਡਰ ਦਾ ਰਸਤਾ ਖੋਲ੍ਹਿਆ ਜਾ ਸਕੇ। ਕਿਸਾਨਾਂ ਦੇ ਜਿਹੜੇ ਟਰੈਕਟਰ ਜਾਂ ਤੰਬੂ ਹੋਰ ਉੱਥੇ ਜਿਹੜਾ ਉਹਨਾਂ ਦਾ ਲੋੜੀਂਦਾ ਸਮਾਨ ਸੀ ਉਸ ਨੂੰ ਪੁਲਿਸ ਦੇ ਵੱਲੋਂ ਕਬਜ਼ੇ 'ਚ ਲੈ ਕੇ ਇੱਕ ਸਾਈਡ 'ਤੇ ਰੱਖ ਦਿੱਤਾ ਗਿਆ। ਤਾਂ ਹਜੇ ਹਰਿਆਣਾ ਪੁਲਿਸ ਦੇ ਵੱਲੋਂ ਇੱਕ ਖਬਰ ਨਿਕਲ ਕੇ ਆਈ ਹੈ ਸੂਤਰਾਂ ਦੇ ਹਵਾਲੇ ਤੋਂ ਕਿ ਹਰਿਆਣਾ ਪੁਲਿਸ ਦਾ ਕਹਿਣਾ ਹੈ ਕਿ ਦੋ ਜਾਂ ਤਿੰਨ ਦਿਨ ਹਜੇ ਬਾਰਡਰ ਖੁੱਲ੍ਹਣ ਨੂੰ ਜਿਹੜੇ ਲੱਗਣਗੇ, ਕਿਉਂਕਿ ਬਾਰਡਰ ਬੁਰੀ ਤਰ੍ਹਾਂ ਜਿਹੜਾ ਸੀਲ ਕੀਤਾ ਹੋਇਆ ਸੀ, ਤਾਂ ਉਸ ਨੂੰ ਕੰਕਰੀਟ ਦੀਆਂ ਦੀਵਾਰਾਂ ਨੂੰ ਤੋੜਨ ਲਈ ਦੋ ਤੋਂ ਤਿੰਨ ਦਿਨ ਦੇ ਜਿਹੜੇ ਦੋ ਤੋਂ ਤਿੰਨ ਦਿਨ ਦਾ ਸਮਾਂ ਤਾਂ ਜਿਹੜਾ ਲੱਗੇਗਾ ਹੀ ਲੱਗੇਗਾ। ਤਾਂ ਜੇਕਰ ਪੰਜਾਬ ਵਾਲੇ ਪਾਸੇ ਦੀ ਗੱਲ ਕਰੀਏ, ਪੰਜਾਬ ਵਾਲੇ ਪਾਸੇ ਤੋਂ ਕਿਸਾਨਾਂ ਦੇ ਬਹੁਤ ਸਾਰੇ ਜਿਹੜੇ ਘਰ ਨੇ ਉਹ ਪੁਲਿਸ ਦੇ ਵੱਲੋਂ ਜੇਸੀਬੀ ਮਸ਼ੀਨਾਂ, ਪੋਕਲੈਨਾਂ ਮਸ਼ੀਨਾਂ ਦੇ ਨਾਲ ਜਿਹੜੇ ਤੋੜ ਦਿੱਤੇ ਗਏ ਨੇ, ਢਹਿ ਢੇਰੀ ਕਰ ਦਿੱਤੇ ਗਏ ਨੇ। ਬਹੁਤ ਸਾਰਾ ਸਮਾਨ ਹੈ ਪੁਲਿਸ ਦੇ ਵੱਲੋਂ ਕਿਸਾਨਾਂ ਦਾ ਜਿਹੜਾ ਹਿਰਾਸਤ ਦੇ ਵਿੱਚ ਲਿਆ ਗਿਆ। ਤਾਂ ਹੁਣ ਸਵੇਰੇ ਸਾਝਰੇ ਉੱਥੇ ਜਿਹੜੀ ਪੁਲਿਸ ਹੈ ਬਹੁਤ ਘੱਟ ਸੀ, ਕਿਉਂਕਿ ਰਾਤ ਹੀ ਪੁਲਿਸ ਦਾ ਜਿਹੜਾ ਵੱਡਾ ਐਕਸ਼ਨ ਦੇਖਣ ਨੂੰ ਮਿਲਿਆ ਸੀ। ਰਾਤੀ ਸਾਰਾ ਹੀ ਜਿਹੜਾ ਬਾਰਡਰ ਹੈ ਪੁਲਿਸ ਦੇ ਵੱਲੋਂ ਕਲੀਅਰ ਕਰ ਦਿੱਤਾ ਗਿਆ, ਟਰੈਕਟਰ ਟਰਾਲੀਆਂ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ ਗਿਆ, ਕਿਸਾਨਾਂ ਨੂੰ ਡਿਟੇਨ ਕਰ ਲਿਆ ਗਿਆ।
ਤਾਂ ਬਹੁਤ ਸਾਰੇ ਕਿਸਾਨ ਉੱਥੋਂ ਖੁਦ ਵੀ ਚ ਖੁਦ ਹੀ ਚਲੇ ਗਏ ਜਦੋਂ ਉਹਨਾਂ ਨੇ ਇੰਨੀ ਭਾਰੀ ਜਿਹੜਾ ਫੋਰਸ ਵੱਲ, ਜਿਹੜਾ ਪੁਲਿਸ ਵੱਲ ਦੇਖਿਆ। ਤਾਂ ਜਦੋਂ ਭਾਰੀ ਪੁਲਿਸ ਵੱਲ ਦੇਖਿਆ ਉਹਨਾਂ ਦੇ ਵੱਲੋਂ ਤਾਂ ਜਿਹੜੀ ਆਪ ਹੀ ਘਰਾਂ ਨੂੰ ਕੂਚ ਕਰ ਦਿੱਤੀ ਗਈ। ਤਾਂ ਬਹੁਤ ਸਾਰੇ ਕਿਸਾਨਾਂ ਨੂੰ ਪੁਲਿਸ ਨੇ ਆਪਣੀ ਕਸਟਡੀ ਦੇ ਵਿੱਚ ਲੈ ਲਿਆ। ਤਾਂ ਤੁਸੀਂ ਦੇਖ ਸਕਦੇ ਹੋ ਇਸ ਵੇਲੇ ਬਾਰਡਰ ਦੇ ਉੱਪਰ ਜਿਹੜਾ ਇੱਕ ਤਣਾਅਪੂਰਨ ਮਾਹੌਲ ਹੈ ਲਗਾਤਾਰ ਬਣਿਆ ਹੋਇਆ। ਤਾਂ ਬਹੁਤ ਸਾਰੇ ਕਿਸਾਨ ਆਗੂ ਨੇ ਜਿਨ੍ਹਾਂ ਨੂੰ ਪੰਜਾਬ ਪੁਲਿਸ ਤੇ ਹਰਿਆਣਾ ਪੁਲਿਸ ਦੇ ਵੱਲੋਂ ਹਿਰਾਸਤ ਦੇ ਵਿੱਚ ਲਿਆ ਗਿਆ। ਤਾਂ ਉੱਥੇ ਐਸਐਸਪੀ ਨਾਨਕ ਸਿੰਘ ਵੀ ਹਰਕਤ ਦੇ ਵਿੱਚ ਦੇਖਣ ਨੂੰ ਮਿਲੇ। ਉਹਨਾਂ ਦੇ ਵੱਲੋਂ ਵੀ ਜਿਹੜੀ ਪੁਲਿਸ ਨੂੰ ਜਾਣਕਾਰੀ ਦਿੱਤੀ ਗਈ ਸੀ ਕਿ ਅਸੀਂ ਜਿਹੜਾ ਇੱਥੇ ਐਕਸ਼ਨ ਕਰਾਂਗੇ, ਤਾਂ ਜਿਹੜਾ ਰਸਤਾ ਹੈ ਤੁਸੀਂ ਖੋਲ੍ਹ ਦਿਓ, ਜੇਕਰ ਤੁਸੀਂ ਨਹੀਂ ਖੋਲ੍ਹਿਆ ਤਾਂ ਫਿਰ ਅਸੀਂ ਆਪਣੀ ਕਾਰਵਾਈ ਜਿਹੜੀ ਆਪਣੇ ਤਰੀਕੇ ਨਾਲ ਕਰਾਂਗੇ। ਤਾਂ ਉਹੀ ਹੋਇਆ, ਪੁਲਿਸ ਨੇ ਆਪਣੀ ਜਿਹੜੀ ਕਾਰਵਾਈ ਆ ਉਹ ਆਪਣੇ ਹੀ ਤਰੀਕੇ ਦੇ ਨਾਲ ਕਰਨੀ ਸ਼ੁਰੂ ਕਰ ਦਿੱਤੀ। ਤਾਂ ਬਾਰਡਰਾਂ ਤੇ ਲਗਾਤਾਰ ਪੁਲਿਸ ਹਰਕਤ ਦੇ ਵਿੱਚ ਹੈ, ਐਕਸ਼ਨ ਦੇ ਵਿੱਚ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਪੁਲਿਸ ਪੱਚੀ ਤੋਂ ਤੀਹ ਜਿਹੜੀਆਂ ਮਸ਼ੀਨਾਂ, ਜੇਸੀਬੀਆਂ ਤੇ ਹੋਰ ਟਰੈਕਟਰ ਲਿਆ ਕੇ ਟਰਾਲੀਆਂ ਆਪ ਸਾਈਡ ਤੇ ਜਿਹੜੇ ਪੁਲਿਸ ਦੇ ਨੌਜਵਾਨ ਟਰੈਕਟਰ ਚਲਾ ਕੇ ਕਰਨ ਲੱਗੇ ਹੋਏ ਨੇ। ਤਾਂ ਜਿਹੜੀਆਂ ਜੇਸੀਬੀ ਮਸ਼ੀਨਾਂ ਉਹਨਾਂ ਦੇ ਨਾਲ ਜਿਹੜੇ ਕਿਸਾਨਾਂ ਦੇ ਪੱਕੇ ਘਰ ਬਣੇ ਹੋਏ ਸੀ ਜਾਂ ਬਾਰਡਰ ਦੇ ਉੱਪਰ ਜਿਹੜੇ ਪੁਖਤਾ ਪ੍ਰਬੰਧ ਕੀਤੇ ਹੋਏ ਸੀ, ਜੋ ਵੀ ਇੱਕ ਧਰਨਾ ਪ੍ਰਦਰਸ਼ਨ ਚਲਾਉਣ ਲਈ ਕੀਤੇ ਜਾਂਦੇ ਨੇ, ਉਹ ਸਾਰੇ ਹੀ ਹਟਾ ਦਿੱਤੇ ਗਏ ਨੇ ਉੱਤੋਂ। ਤਾਂ ਬਾਰਡਰਾਂ ਦੇ ਉੱਪਰ ਕੋਈ ਵੀ ਇਸ ਟਾਈਮ ਤੁਹਾਨੂੰ ਜਿਹੜਾ ਕਿਸਾਨ ਆ ਉਹ ਨਹੀਂ ਦੇਖਣ ਨੂੰ ਮਿਲੇਗਾ। ਬਹੁਤ ਸਾਰੇ ਕਿਸਾਨਾਂ ਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਰਾਤ ਹੀ ਲੈ ਲਿਆ ਸੀ। ਤਾਂ ਕੁਝ ਕਿਸਾਨਾਂ ਨੂੰ ਪੁਲਿਸ ਨੇ ਸਵੇਰੇ ਵੀ ਜਿਹੜਾ ਹਿਰਾਸਤ ਦੇ ਵਿੱਚ ਲਿਆ, ਕਿਉਂਕਿ ਕੁਝ ਕਿਸਾਨ ਉੱਥੇ ਇਸ ਲਈ ਛੱਡ ਦਿੱਤੇ ਗਏ ਸੀ ਕਿਉਂਕਿ ਜਿਹੜਾ ਕੋਈ ਜ਼ਿਆਦਾ ਜ਼ਰੂਰੀ ਸਮਾਨ ਹੈ ਉਸ ਦੀ ਰਾਖੀ ਵੀ ਬੈਠੇ ਸੀ ਕਿਸਾਨ। ਜਿਹੜੇ ਬਜ਼ੁਰਗ ਕਿਸਾਨ ਸੀ ਜਿਹੜੇ ਨਹੀਂ ਤੁਰ ਸਕਦੇ ਸੀ, ਪੁਲਿਸ ਨੇ ਉਹਨਾਂ ਨੂੰ ਗੱਡੀਆਂ 'ਚ ਬਿਠਾ ਕੇ ਆਪ ਵੀ ਸਾਈਡ ਤੇ ਕਰ ਦਿੱਤਾ। ਤਾਂ ਬਹੁਤ ਸਾਰੀਆਂ ਵੀਡੀਓਜ਼ ਹੁਣ ਹੋਰ ਸੋਸ਼ਲ ਮੀਡੀਆ ਪਲੇਟਫਾਰਮਸ ਤੇ instagram, Facebook, YouTube ਤੇ ਸਾਹਮਣੇ ਜਿਹੜੀਆਂ ਨਿਕਲ ਕੇ ਆ ਰਹੀਆਂ ਨੇ। ਤਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਕਿਸਾਨਾਂ ਦੇ ਉੱਪਰ ਜਿਹੜਾ ਇਹ ਪੰਜਾਬ ਪੁਲਿਸ ਦੇ ਵੱਲੋਂ ਵੱਡਾ ਐਕਸ਼ਨ ਕੀਤਾ ਗਿਆ। ਤਾਂ ਦੂਜੇ ਪਾਸੇ ਬਾਰਡਰਾਂ ਤੇ ਜਿਹੜੀ ਕੰਕਰੀਟ ਭਰੀ ਹੋਈ ਸੀ, ਹਰਿਆਣਾ ਪੁਲਿਸ ਵੀ, ਹਰਿਆਣਾ ਪ੍ਰਸ਼ਾਸਨ ਵੀ ਜਿਹੜਾ ਹਰਕਤ ਦੇ ਵਿੱਚ ਹੈ। ਉਹਨਾਂ ਦੇ ਵੱਲੋਂ ਵੀ ਜਿਹੜੇ ਬਾਰਡਰ ਨੇ ਜਿਹੜੇ ਵੱਡੇ ਵੱਡੇ ਕੰਕਰੀਟ ਦੇ ਬੰਨ੍ਹ ਲਾਏ ਹੋਏ ਸੀ ਉਹਨਾਂ ਨੂੰ ਤੋੜਿਆ ਜਾ ਰਿਹਾ। ਹਰਕਤ ਦੇ ਵਿੱਚ ਲਗਾਤਾਰ ਹਰਿਆਣਾ ਪੁਲਿਸ ਵੀ। ਤਾਂ ਹੁਣ ਜਿਹੜਾ ਬਾਰਡਰ ਹੈ ਉਸ ਨੂੰ ਘੱਟੋ ਘੱਟ ਦੋ ਦਿਨ ਦੇ ਵਿੱਚ ਪੁਲਿਸ ਦਾ ਕਹਿਣਾ ਹੈ ਕਿ ਖੋਲ੍ਹ ਦਿੱਤਾ ਜਾਵੇਗਾ। ਦੁਬਾਰਾ ਫਿਰ ਤੋਂ ਜਿਹੜੇ ਇਹ ਦੋ ਰਸਤੇ ਨੇ ਬਾਰਡਰਾਂ ਨੂੰ ਜੋੜਦੇ, ਉਹ ਦੁਬਾਰੇ ਚਾਲੂ ਹੋ ਜਾਣਗੇ, ਕਿਉਂਕਿ ਪਿਛਲੇ ਬੀਤੇ ਦਿਨਾਂ ਤੋਂ ਟਰਾਂਸਪੋਰਟਰਾਂ ਤੇ ਵਪਾਰੀ ਵਰਗ ਦੇ ਵੱਲੋਂ ਵੀ ਲਗਾਤਾਰ ਪੁਲਿਸ ਨੂੰ ਕੰਪਲੇਂਟਾਂ ਤੇ ਕੰਪਲੇਂਟਾਂ ਦਿੱਤੀਆਂ ਜਾ ਰਹੀਆਂ ਸੀ ਕਿ ਕਿਸਾਨਾਂ ਦੇ ਅੰਦੋਲਨ ਕਾਰਨ ਜਿਹੜਾ ਸਾਡਾ ਵਪਾਰ ਵਪਾਰਕ ਖੇਤਾ ਹੈ ਉਸ ਦੇ ਵਿੱਚ ਜਿਹੜੀ ਭਾਰੀ ਉਹ ਨੁਕਸਾਨ ਹੋ ਰਿਹਾ, ਸਾਨੂੰ ਟਰਾਂਸਪੋਰਟ ਦੇ ਵਿੱਚ ਵੀ ਬਹੁਤ ਸਾਰੇ ਇਹ ਜਿਹੜੇ ਨੁਕਸਾਨ ਹੋ ਰਹੇ ਨੇ। ਤਾਂ ਹੁਣ ਜਿਹੜਾ ਪੰਜਾਬ ਪੁਲਿਸ ਦੇ ਵੱਲੋਂ ਵੱਡਾ ਇਹ ਐਕਸ਼ਨ ਲਿਆ ਗਿਆ, ਉਸ ਐਕਸ਼ਨ ਦੇ ਚੱਲਦਿਆਂ ਹੀ ਖਨੌਰੀ ਤੇ ਸ਼ੰਭੂ ਬਾਰਡਰ ਨੂੰ ਖਾਲੀ ਕਰਵਾ ਦਿੱਤਾ ਗਿਆ। ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਵੱਡੀਆਂ ਮਸ਼ੀਨਾਂ ਤੇ ਨਾਲ ਕਿਸਾਨਾਂ ਦਾ ਜਿਹੜਾ ਸਮਾਨ ਹੈ ਉਸ ਨੂੰ ਢਹਿ ਢੇਰੀ ਕਰ ਦਿੱਤਾ ਗਿਆ। ਪੁਲਿਸ ਦੇ ਵੱਲੋਂ ਸਾਰਾ ਹੀ ਸਮਾਨ ਖਿੰਡਾ ਦਿੱਤਾ ਗਿਆ। ਤੰਬੂ ਤੇ ਟਰੈਕਟਰਾਂ ਨੂੰ ਆਪਣੀ ਕਸਟਡੀ ਦੇ ਵਿੱਚ, ਹਿਰਾਸਤ ਦੇ ਵਿੱਚ ਲੈ ਲਿਆ ਗਿਆ ਪੁਲਿਸ ਦੇ ਵੱਲੋਂ। ਤਾਂ ਬਹੁਤ ਸਾਰੇ ਕਿਸਾਨਾਂ ਨੂੰ ਡਿਟੇਨ ਕੀਤਾ ਗਿਆ ਸੀ ਰਾਤੀ, ਤਾਂ ਹੁਣ ਵੀ ਬਹੁਤ ਸਾਰੇ ਕਿਸਾਨਾਂ ਨੂੰ ਡਿਟੇਨ ਕੀਤਾ ਗਿਆ। ਜਿਹੜੇ ਕਿਸਾਨ ਲੀਡਰ ਨੇ ਸਰਵਣ ਸਿੰਘ ਪੰਧੇਰ, ਜਗਜੀਤ ਸਿੰਘ ਡੱਲੇਵਾਲ, ਤੇ ਰਾਜੇਵਾਲ ਬਲਵੀਰ ਸਿੰਘ ਰਾਜੇਵਾਲ ਹੋਣਾ ਨੂੰ ਵੀ ਜਿਹੜਾ ਹਿਰਾਸਤ ਦੇ ਵਿੱਚ ਪੁਲਿਸ ਦੇ ਵੱਲੋਂ ਲਿਆ ਗਿਆ। ਬਾਕੀ ਹੁਣ ਦੇਖਣਾ ਇਹ ਹੋਵੇਗਾ ਕਿ ਇਸ ਐਕਸ਼ਨ ਤੋਂ ਬਾਅਦ ਕਿਸਾਨ ਹੁਣ ਕੀ ਕਰਦੇ ਨੇ, ਜ਼ਿਲ੍ਹਾ ਪੱਧਰੀ ਜਾਂ ਫਿਰ ਤਹਿਸੀਲਾਂ ਦਾ ਘਿਰਾਓ ਕਰਨਗੇ ਜਾਂ ਪੁਲਿਸ ਥਾਣੇ ਦਾ ਘਿਰਾਓ ਕਰਨਗੇ, ਕੀ ਕੁਝ ਅੱਗੇ ਕਰਨਗੇ ਜਾਂ ਨਹੀਂ ਕਰਨਗੇ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਤਾਂ ਤੁਸੀਂ ਇਹ ਜਿਹੜੀਆਂ ਤਸਵੀਰਾਂ ਇਸ ਟਾਈਮ ਸ਼ੰਭੂ ਤੇ ਖਨੌਰੀ ਬਾਰਡਰ ਦੀਆਂ ਦੇਖ ਰਹੇ ਹੋ।